ਕਮਾਲ ਦੀ ਗੱਲ ਹੈ, ਅਸੀਂ ਵੇਖਿਆ ਸਾਰੇ ਬਈਏ ਇਕਜੁੱਟ ਹੋ ਗਏ ਸੀ। ਜਦੋਂ ਪੁਲਿਸ ਉਸ ਦਰਿੰਦੇ ਨੂੰ ਗ੍ਰਿਫਤਾਰ ਕਰਨ ਲਈ ਗਈ ਸੀ, ਉੱਥੇ ਖੜ੍ਹੇ ਸਭ ਪ੍ਰਵਾਸੀ ਪੁਲਿਸ ਨਾਲ ਬਹਿਸ ਕਰ ਰਹੇ ਸੀ ਅਤੇ ਦਰਿੰਦੇ ਲਈ ਤੜਫ ਰਹੇ ਸੀ। ਹਰਵੀਰ ਦੇ ਪਿਤਾ ਨੇ ਦੱਸਿਆ ਕਿ ਜਦੋਂ ਹਰਵੀਰ ਨੂੰ ਲੱਭਦਿਆਂ ਸਾਰੀ ਮੰਡੀ ਵਿੱਚ ਹਰਵੀਰ ਬਾਰੇ ਅਤੇ ਸਕੂਟੀ ਵਾਲੇ ਬਾਰੇ ਪੁੱਛਿਆ, ਸਭ ਨੇ ਚੁੱਪ ਧਾਰਨ ਕਰ ਲਈ ਅਤੇ ਕਹਿੰਦੇ ਅਸੀਂ ਨਹੀਂ ਵੇਖਿਆ, ਜਦ ਕਿ ਕੈਮਰਿਆਂ ਵਿੱਚ ਆਇਆ ਉਹ ਉੱਥੋਂ ਹੀ ਲੰਘ ਕੇ ਗਿਆ। ਕਿੱਦਾਂ ਉਹਨੂੰ ਬਚਾਉਣ 'ਤੇ ਲੱਗੇ ਹੋਏ ਸੀ। ਇੱਥੇ ਪੰਜਾਬ ਵਿੱਚ ਛੋਟਾ ਬੱਚਾ ਵੀ ਗਲਤੀ ਕਰ ਦੇਵੇ ਤਾਂ ਮਾਂ ਖੁਦ ਕੁੱਟ-ਕੁੱਟ ਉਸ ਨੂੰ ਲਾਲ ਕਰ ਦਿੰਦੀ ਹੈ ਅਤੇ ਇੰਨੇ ਵੱਡੇ ਪਾਪ 'ਤੇ ਤਾਂ ਮਾਂ ਬਾਪ ਨੇ ਬੇਦਖਲ ਵੀ ਕਰ ਦੇਣਾ ਸੀ ਅਤੇ ਖੁਦ ਵੀ ਕੁੱਟ-ਕੁੱਟ ਕੇ ਮਾਰ ਦੇਣਾ ਸੀ। ਅਤੇ ਪ੍ਰਵਾਸੀਓ, ਤੁਸੀਂ ਕੀ ਕੀਤਾ? ਦਰਿੰਦੇ ਦਾ ਸਾਥ ਦਿੱਤਾ। ਜੇਕਰ ਖੁਦ ਹੀ ਮਿਲ ਕੇ ਉਸ ਦੇ ਵਿਰੁੱਧ ਖੜ੍ਹੇ ਹੋ ਜਾਂਦੇ, ਉਸ ਬੱਚੇ ਦੇ ਦਰਦ ਨੂੰ ਮਹਿਸੂਸ ਕਰਦੇ, ਉਸ ਦੇ ਪਰਿਵਾਰ ਦੀ ਤੜਫ ਨੂੰ ਸਮਝਦੇ, ਸ਼ਾਇਦ ਜਿਹੜੇ ਕਈ ਕਾਫੀ ਵਕਤ ਦੇ ਬਹੁਤ ਵਧੀਆ ਰਹਿ ਰਹੇ, ਉਹਨਾਂ ਲਈ ਵੀ ਮੁਸੀਬਤ ਖੜ੍ਹੀ ਨਾ ਹੁੰਦੀ। ਉਸ ਦਰਿੰਦੇ ਦਾ ਸਾਥ ਦੇਣ ਵਾਲੇ ਵੀ ਦਰਿੰਦੇ ਹੀ ਨੇ। ਇਹ ਅੱਗ ਲੱਗਦੀ ਤਾਂ ਉਹਨਾਂ ਦੇ ਘਰ ਵਿੱਚ ਵੀ ਹੈ, ਪਰ ਇਹ ਖੁੱਲ੍ਹ ਕੇ ਕਿਉਂ ਨਹੀਂ ਬੋਲਦੇ? ਜਿਹੜੇ ਉੱਧਰ ਇੱਧਰ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ, ਇੱਥੇ ਆ ਕੇ ਲੁਕ ਜਾਂਦੇ, ਚੰਗੇ ਅਤੇ ਭੋਲੇ ਬਣ ਕੇ ਰਹਿਣ ਲੱਗ ਜਾਂਦੇ। ਹੁਣ ਤਾਂ ਕਿਸੇ 'ਤੇ ਵੀ ਭਰੋਸਾ ਨਹੀਂ। ਨਾਲ ਦੇ ਘਰ ਨਾਲ ਜਾਓ, ਗੇਟ ਅੱਗੇ ਵੀ ਬੱਚੇ ਨੂੰ ਇਕੱਲਾ ਨਾ ਛੱਡੋ। ਬੱਚੇ ਨੂੰ ਕਦੇ ਗੇਟ ਖੋਲ੍ਹਣ ਲਈ ਨਾ ਭੇਜੋ। ਜੇਕਰ ਬਾਹਰੋਂ ਕੋਈ ਗੇਟ ਖੜਕਾਵੇ, ਰਸਤੇ ਵਿੱਚ ਤੁਰਦਿਆਂ ਵੀ ਬੱਚੇ ਦਾ ਹੱਥ ਘੁੱਟ ਕੇ ਫੜੋ, ਕਿਉਂਕਿ ਗੱਡੀ ਕੋਲ ਲਿਆ ਕੇ ਝਪਟ ਮਾਰ ਕੇ ਚੁੱਕ ਕੇ ਲੈ ਜਾਂਦੇ ਆ। ਮਾਵਾਂ ਕੋਲ ਹੀ ਬੱਚੇ ਖੋਹੇ ਜਾਂਦੇ ਆ। ਬੱਚਾ ਚੁੱਕਣ ਵਾਲਾ ਜਾਂ ਉਸ ਦਾ ਸ਼ੋਸ਼ਣ ਕਰਨ ਵਾਲਾ, ਦਰਿੰਦਗੀ ਦਿਖਾਉਣ ਵਾਲਾ ਕੋਈ ਵੀ ਕਿਸੇ ਵੀ ਜਾਤ ਧਰਮ ਦਾ ਹੋ ਸਕਦਾ ਹੈ। ਇਹੀ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈ ਕਿ ਉਹ ਮੁੜ ਕੇ ਬੱਚਾ ਚੁੱਕਣ ਦੀ ਹਿੰਮਤ ਨਾ।